ਹੈਲੋ ਹੈਲੋ।
ਹਿਮਾਂਸ਼ੂ ਜੀ, ਅੱਜ ਕੀ ਕਾਰਨ ਹੋਇਆ ਜਿਹੜਾ ਹੈਗਾ ਅੱਜ ਤੁਹਾਨੂੰ ਸਾਰੀ ਪ੍ਰੈਸ ਨੂੰ ਸੱਦਣਾ ਪਿਆ?
ਆ ਸਭ ਤੋਂ ਪਹਿਲਾਂ ਸਾਰੀ ਪ੍ਰੈਸ ਨੂੰ ਸਤਿ ਸ੍ਰੀ ਅਕਾਲ, ਨਕੋਦਰ ਜੈ ਸ਼੍ਰੀ ਰਾਮ। ਨਕੋਦਰ ਦੇ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਤੇ ਜਿਹੜੇ ਵੀ ਮੇਰੇ ਆਮ ਆਦਮੀ ਪਾਰਟੀ ਦੇ ਇਸ ਟਾਈਮ ਅਹੁਦੇਦਾਰ, ਮੈਂਬਰ ਸਾਹਿਬਾਨ ਇੱਥੇ ਹੈਗੇ, ਸਾਰਿਆਂ ਵੱਲੋਂ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਕਰਦੇ ਹਾਂ। ਪ੍ਰੈਸ ਨੂੰ ਸੱਦਣ ਦਾ ਕਾਰਨ ਇਹ ਸੀਗਾ ਜੀ, ਇੱਕ ਤੇ ਇਹ ਜਿਹੜੀ ਰੋਡ ਬਣ ਰਹੀ ਹੈਗੀ ਆ, ਸਭ ਤੋਂ ਪਹਿਲਾ ਮੁੱਦਾ ਇਹ ਸੀਗਾ, ਅੰਬੇਦਕਰ ਚੌਂਕ ਤੋਂ ਲੈ ਕੇ ਫਾਊਂਟੇਨ ਚੌਂਕ ਤੱਕ, ਐਮਸੀ ਚੌਂਕ ਤੱਕ ਜਿਹੜੀ ਰੋਡ ਬਣ ਰਹੀ ਆ, ਇਹਦਾ ਮਤਾ ਸਾਡੀ ਭੈਣ ਹਲਕਾ ਵਿਧਾਇਕ ਐਮਐਲਏ ਇੰਦਰਜੀਤ ਕੌਰ ਮਾਨ ਵੱਲੋਂ ਰੱਖਿਆ ਗਿਆ ਸੀਗਾ ਤੇ ਹੁਣ ਇਹ ਰੋਡ ਪ੍ਰੋਪਰਲੀ ਲੈਵਲ ਹੋ ਕੇ ਸਹੀ ਤਰੀਕੇ ਨਾਲ ਵਪਾਰੀਆਂ ਦੀ ਡਿਮਾਂਡ ਦੇ, ਕਿਉਂਕਿ ਇੱਥੇ ਲੋਕਲ ਜਿਹੜੇ ਵਪਾਰੀ ਸੀਗੇ ਉਹ ਸਾਨੂੰ ਬਾਰ-ਬਾਰ ਅਪਰੋਚ ਕਰ ਰਹੇ ਸੀਗੇ ਕਿ ਇਹ ਰੋਡ ਬਣੇ, ਤੇ ਅਸੀਂ ਇਹ ਰੋਡ ਦੇ ਉੱਤੇ ਕੰਮ ਸਾਰਾ ਸ਼ੁਰੂ ਕਰਾਇਆ ਜੀ। ਥੋੜੀ ਪਰੇਸ਼ਾਨੀ ਨੂੰ ਅਸੀਂ ਦੇਖ ਰਹੇ ਹਾਂ, ਕੁਝ ਵਪਾਰੀਆਂ ਨੂੰ ਹੈਗੀ, ਟ੍ਰੈਫਿਕ ਦੀ ਹੈਗੀ ਆ, ਪਰ ਉਸ ਵਪਾਰੀ ਪਹਿਲਾਂ ਸਾਡਾ ਸਾਥ ਦੇਣ ਜਾਂ ਲੋਕੀ ਸਾਥ ਦੇਣ, ਇਹ ਰੋਡ ਅਸੀਂ ਫਾਸਟ ਸਪੀਡ ਦੇ ਉੱਤੇ ਕੰਮ ਫਿਨਿਸ਼ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਜਿਹੜੀ ਰੋਡ ਹੈਗੀ ਆ, ਕਿੰਨੇ ਅਹ ਕਿੰਨੇ ਸਮੇਂ 'ਚ ਬਣਾਉਣੀ ਹੈਗੀ ਆ?
ਕੋਸ਼ਿਸ਼ ਹੈ ਜਿੰਨੀ ਜਲਦੀ ਦੇਖੋ, ਕੋਸ਼ਿਸ਼ ਹੈ ਜਲਦੀ ਤੋਂ ਜਲਦੀ ਇਹ ਕੰਮ ਹੋ ਜਾਏ।
ਇਹ ਪ੍ਰੋਜੈਕਟ ਹੈਗਾ।
ਅਸੀਂ ਇਸ ਪ੍ਰੋਜੈਕਟ ਨੂੰ ਲੱਗੇ ਹੋਏ ਹਾਂ, ਜਿੰਨੀ ਐਸ ਸੂਨ ਐਸ ਪੋਸੀਬਲ ਹੋ ਜਾਏ। ਇਹਦਾ ਮਤਾ ਮੈਡਮ ਵੱਲੋਂ ਰੱਖਿਆ ਗਿਆ ਸੀਗਾ ਤੇ ਹੋਰ ਵੀ ਸ਼ਹਿਰ ਦੇ ਬਹੁਤ ਸਾਰੇ ਡਿਵੈਲਪਮੈਂਟ ਦੇ ਮਤੇ ਮੈਡਮ ਵੱਲੋਂ ਰੱਖੇ ਗਏ ਸੀਗੇ।
ਸਰ, ਇਹ ਸਾਰੀ ਨਵੀਂ ਟਾਇਲ ਲੱਗਣੀ ਕਿ ਪੁਰਾਣੀ ਵੀ ਇਹਦੇ?
ਦੇਖੋ, ਜਿਹੜੀ ਮਿਕਸ ਟਾਈਲ ਲੱਗੇਗੀ, ਜਿਹੜੀ ਨੱਬੇ ਜਿਹੜੀ ਟੁੱਟੀ ਹੋਈ ਹੈਗੀ ਆ ਉਹ ਨਹੀਂ ਯੂਜ਼ ਕੀਤੀ ਜਾਏਗੀ। ਜਿੱਥੇ ਲੋਡ ਹੋਏਗੀ, ਜਿਹੜੀ ਟਾਈਲ ਰੀਯੂਜ਼ ਹੋ ਸਕਦੀ ਆ, ਉਹ ਰੀਯੂਜ਼ ਕਰਾਂਗੇ।
ਰਿਪੇਅਰਿੰਗ ਦਾ ਕੰਮ ਕਰ ਰਹੇ।
ਰਿਪੇਅਰਿੰਗ ਦਾ ਕੰਮ ਨਹੀਂ ਹੈ, ਨਵਾਂ ਕੰਮ ਹੈਗਾ ਜੀ। ਜਿੱਥੇ ਮਾੜਾ ਮੋਟਾ ਜਿਹੜੀ ਟਾਈਲ ਬਿਲਕੁਲ ਠੀਕ ਕੰਡੀਸ਼ਨ 'ਚ ਹੋਏਗੀ, ਉਹਨੂੰ ਯੂਜ਼ ਕੀਤਾ ਜਾਏਗਾ ਜੀ।
ਇੱਕ ਗੱਲ ਹੋਰ ਆ, ਤੁਸੀਂ ਸੜਕ ਤਾਂ ਬਣਾ ਕੇ ਦੇ ਰਹੇ ਹੋ, ਪਰ ਇਹ ਤੋਂ ਵਨ ਵੇ ਵੀ ਕਰਾ ਸਕਦੇ, ਪਰ ਟ੍ਰੈਫਿਕ ਤੁਹਾਡਾ ਹੁੰਦਾ ਹੀ ਆ।
ਟ੍ਰੈਫਿਕ ਦੀ ਸਮੱਸਿਆ ਮੈਂ ਪਹਿਲੀ ਗੱਲ ਦੇਖੋ, ਟ੍ਰੈਫਿਕ ਜਿਹੜੀ ਰੇਹੜੀਆਂ ਦੇ ਕਬਜ਼ੇ ਦੀ ਗੱਲ ਕਰ ਰਹੇ ਹੋ, ਅਸੀਂ ਇਹ ਬਾਰ-ਬਾਰ ਕਮੇਟੀ ਨੂੰ ਰਿਕੁਐਸਟ ਕਰਦੇ ਹਾਂ ਕਿ ਰੇਹੜੀਆਂ ਇੱਥੋਂ ਚੱਕੀਆਂ ਜਾਣ।
ਉਹਨਾਂ ਨੇ ਬਣਾ ਕੇ
ਸਾਡੀ ਰਿਕੁਐਸਟ ਹੋ ਰਹੀ ਹੈ ਜੀ ਇਸ ਗੱਲ ਤੋਂ। ਸਵੇਰ ਦੀ ਦੋ ਵਾਰੀ ਸਵੇਰ ਦੀ ਦੋ ਵਾਰੀ ਕਰਾ ਚੁੱਕੇ ਆ, ਲੋਕੀ ਫੇਰ ਹਟਦੇ ਨਹੀਂ, ਫੇਰ ਆ ਜਾਂਦੇ ਆ।
ਰੇਹੜੀ ਮਾਰਕੀਟ ਬਣਾਉਣ ਦਾ ਕੀ ਫਾਇਦਾ ਜੇ ਰੇਹੜੀਆਂ ਸੜਕ ਤੇ ਹੀ ਲੱਗਣੀਆਂ ਤਾਂ?
ਰੇਹੜੀ ਮਾਰਕੀਟ ਦੇਖੋ ਕਾਉਂਸਲ ਨੇ ਬਣਾਈ ਹੈਗੀ ਆ। ਅਸੀਂ ਤਾਂ ਸਾਰੇ ਕਹਿੰਦੇ ਆ ਕਿ ਇਸ ਤੋਂ ਰੇਹੜੀ ਮਾਰਕੀਟ ਤੋਂ ਚੱਕ ਕੇ, ਬਾਰ-ਬਾਰ ਕਾਉਂਸਲ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਰੇਹੜੀਆਂ ਨੂੰ ਚੱਕ ਕੇ ਇੱਥੋਂ ਲੈ ਕੇ ਜਾਇਆ ਜਾ ਸਕੇ ਜਾਵੇ ਤੇ ਰੇਹੜੀ ਮਾਰਕੀਟ ਨੂੰ ਪਲੇਸ ਕੀਤਾ ਜਾਵੇ। ਇਹ ਤੋਂ ਇਲਾਵਾ ਮੈਂ ਹੋਰ ਵੀ ਗੱਲ ਦੱਸਣਾ ਚਾਹੂੰਗਾ ਕਿ ਬਹੁਤ ਜਲਦੀ ਆਮ ਆਦਮੀ ਕਲੀਨਿਕ ਗੌਂਸ ਮਹੱਲੇ ਦੇ ਵਿੱਚ ਉਹਦੇ ਵੀ ਟੈਂਡਰ ਹੋ ਗਿਆ, ਜਿਹੜਾ ਕਿ ਸਾ- ਸਾਡੀ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਵੱਲੋਂ ਲੈ ਰੱਖੇ ਗਏ ਆ ਪ੍ਰਪੋਜ਼ਲ ਆ, ਤੇ ਉਹਦਾ ਕੰਮ ਵੀ ਸ਼ੁਰੂ ਹੋਣ ਲੱਗਾ ਆ। ਇਸ ਤੋਂ ਇਲਾਵਾ ਜਿਹੜਾ ਸਾਡੇ ਸਲਮ ਏਰੀਆਜ਼ ਜਾਂ ਜਿੱਥੇ ਸਾਡੀ ਆਬਾਦੀ ਆਬਾਦੀ ਰਵਿਦਾਸਪੁਰ, ਰੇੜਵਾ ਮਹੱਲਾ, ਇੱਥੇ ਵੀ ਜਿਹੜੇ ਸੜਕਾਂ ਦਾ ਕੰਮ, ਇਹਦੇ ਵਾਸਤੇ ਸਰਕਾਰ ਮੈਡਮ ਵੱਲੋਂ ਫੰਡ ਸਪੈਸ਼ਲੀ ਲੈ ਕੇ ਗਿਆ, ਇੱਕ ਕਰੋੜ ਤੀਹ ਲੱਖ ਦਾ ਫੰਡ ਲਿਆ ਗਿਆ ਆ ਤੇ ਉਹਦੇ ਵੀ ਟੈਂਡਰ ਫਲੋਟ ਹੋ ਗਏ ਆ। ਇੱਕ ਹੋਰ ਜਿਹੜੀ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣਾ ਚਾਹੂੰਗਾ ਜੀ, ਇਸ ਟਾਈਮ ਬਾਰਿਸ਼ ਦਾ ਮੌਸਮ ਚੱਲ ਰਿਹਾ ਆ ਤੇ ਸਾਡੀ ਰਿਕੁਐਸਟ ਕੀਤੀ ਹੈ ਅਸੀਂ ਕਾਉਂਸਲ ਨੂੰ ਵੀ ਕਿ ਫੋਗਿੰਗ ਜਿਹੜੀ ਬਹੁਤ ਜ਼ਰੂਰੀ ਹੈ ਸ਼ਹਿਰ ਦੇ ਵਿੱਚ, ਕਿ ਫੋਗਿੰਗ ਦਾ ਕੰਮ ਕੀਤਾ ਜਾਵੇ। ਸਾਡੀ ਰਿਕੁਐਸਟ ਫੋਗਿੰਗ ਦੀ ਸੀਗੀ ਤੇ ਸਾਡੀ ਰਿਕੁਐਸਟ ਨੂੰ ਕਟਿਆ ਗਿਆ ਹੈਗਾ ਆ ਉੱਥੇ ਤੇ ਮਨਾ ਕਰ ਰਹੇ ਆ ਕਿ ਸਾਡੀ ਗੱਲਾਂ ਨੂੰ ਨਾ ਸੁਣਿਆ ਜਾਵੇ ਤੇ ਫੋਗਿੰਗ ਦਾ ਕੰਮ ਰੋਕ ਰਹੇ ਸੀਗੇ। ਇਹ ਜੋ ਸਾਨੂੰ ਪਤਾ ਲੱਗਿਆ ਆ ਕਿ ਕਿਸ ਨੇ ਮਨਾ ਕੀਤਾ ਆ, ਠੀਕ ਹੈ।
ਕਿਸੇ ਦਾ ਪਤਾ ਵੀ ਲੱਗਾ ਕਿ ਕਿ- ਕਿਹਨੇ ਮਨਾ ਕੀਤਾ ਕੋਈ?
ਅਸੀਂ ਉਹ ਨਾਮ ਡਿਸਕਲੋਜ਼ ਕਰਾਂਗੇ ਉਹਨਾਂ ਦੇ, ਤੁਸੀਂ ਸਭ ਸਮਝ ਸਕਦੇ ਹੋ ਕੌਂਸਲ ਕੌਣ ਰਨ ਕਰ ਰਿਹਾ, ਕੌਣ ਮਨਾ ਕਰ ਰਿਹਾ ਆ। ਪਰ ਅਸੀਂ ਇਸ ਗੱਲ ਨੂੰ ਵਚਨਬੱਧ ਆ ਕਿ ਅਸੀਂ ਫੋਗਿੰਗ ਕਰਾਣੀ ਆ। ਅਸੀਂ ਅੱਜ ਅਫਸਰ ਸਾਹਿਬ, ਜਿੰਨੇ ਵੀ ਅਫਸਰ ਸਾਹਿਬਾਨ ਹੈਗੇ ਆ ਕੌਂਸਲ, ਅਸੀਂ ਉਹਨਾਂ ਨੂੰ ਕਿਹਾ ਕਿ ਫੋਗਿੰਗ ਕਰਾਏ ਜੀ ਸ਼ਹਿਰ, ਤਾਂ ਅਸੀਂ ਸ਼ਹਿਰ ਦੇ ਵਿੱਚ ਫੋਗਿੰਗ ਨੂੰ ਲੈ ਕੇ ਐਕਟਿਵ ਹੋਏ ਆ ਜੀ।
ਸਾਰੇ ਕ੍ਰੈਡਿਟ ਬਾਰ ਆਪ ਵਰਸਸ ਕਮੇਟੀ ਦਾ?
ਨਹੀਂ, ਸਾਨੂੰ ਸਾਨੂੰ ਕ੍ਰੈਡਿਟ ਬਾਰ ਨਹੀਂ ਚਾਹੀਦਾ, ਸਾਨੂੰ ਪਬਲਿਕ ਸਾਨੂੰ ਪਬਲਿਕ ਦੀ ਵੈਲਫੇਅਰ ਚਾਹੀਦਾ ਜੀ।
ਕਹਿੰਦੇ ਨੇ ਵੀ ਕੰਮ ਰੋਕਣ ਲੱਗੇ ਆ।
ਰੋਕਿਆ ਹੈ ਜੀ।
ਇਹਦਾ ਮਤਲਬ ਬਾਕੀ ਵਾਟਾਂ ਤਾਂ ਵੋਕਲ ਹੋਈ ਹੈ ਫੋਗਿੰਗ?
ਜਿੱਥੇ ਹੋਈ ਹੈ, ਜਿੱਥੇ ਅਸੀਂ ਕਿਹਾ ਸੀਗਾ ਫੋਗਿੰਗ ਕਰਾਈਏ, ਸਲਮ ਏਰੀਆ ਹੋਇਆ, ਉੱਥੇ ਨਹੀਂ ਹੋਈ ਜੀ। ਸਲਮ ਏਰੀਆ ਫੋਗਿੰਗ ਕਿਉਂ ਨਹੀਂ ਹੋ ਰਹੀ? ਸਾਡੇ ਐਮ ਸਾਡੇ ਸਾਡੇ ਐਮਸੀ ਅਮਰੀਕ ਐਮਸੀ ਸਾਡੇ ਕੋਲ ਆ, ਪੁੱਛੋ ਨਾ ਕਿ ਫੋਗਿੰਗ ਹੋਈ ਉੱਥੇ।
ਦੇਖੋ, ਕਾਉਂਸਲਰ ਤੁਹਾਡੇ ਆ।
ਜੀ, ਫੋਗਿੰਗ ਸਰਕਾਰ ਤੁਹਾਡੀ ਹੈ, ਕੌਂਸਲ ਸਾਡੀ ਨਹੀਂ ਹੈ ਜੀ। ਕੌਂਸਲ ਕੌਂਸਲ ਸਾਡੀ ਨਹੀਂ ਆ। ਅਸੀਂ ਕੌਂਸਲ ਨੂੰ ਇਹੀ ਕਿਹਾ।
ਕੌਂਸਲ ਦੇ ਵਿੱਚ ਮੈਂਬਰ ਤਾਂ ਮੈਡਮ ਵੀ ਹੈਗੇ ਨਾ, ਇੰਦਰਜੀਤ?
ਬਿਲਕੁਲ ਹੈਗੇ ਜੀ, ਉਹਨਾਂ ਨੇ ਅੱਜ ਹਿਦਾਇਤ ਦਿੱਤੀ ਹੈ ਜੀ।
ਅੱਜ ਹੀ ਹੋਏਗੀ।
ਅੱਜ ਵੀ ਅੱਜ ਅੱਜ ਵੀ ਫੋਗਿੰਗ ਹੋਏਗੀ ਹੋਏਗੀ ਫੋਗਿੰਗ ਕਿਉਂ ਨਹੀਂ ਹੋਏਗੀ?
ਅੰਡਰ ਲੈ ਕੇ
ਅਸੀਂ ਆਪਣੇ ਆਪਣੇ ਕੋਲੋਂ ਫੋਗਿੰਗ ਕਰਾਂਗੇ ਸਾਰੀ ਇਸ ਗੱਲ ਨੂੰ ਲੈ ਕੇ।
ਕੀ ਕਹਿਣਾ ਚਾਹੋਗੇ ਅੱਜ?
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਅੱਜ ਐਮਸੀ ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਜੱਡੂਆਂ ਦੇ ਕੋਲ ਤੱਕ ਸੜਕ ਦਾ ਉਸਾਰੀ ਦਾ ਕੰਮ ਸ਼ੁਰੂ ਹੋਇਆ, ਜਿਹਦੇ ਵਿੱਚ ਸਾਡੀ ਮਾਰਕੀਟ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਕਿ ਮਤਲਬ ਇੱਕ ਸਾਈਡ ਤੋਂ ਬੈਠੀ ਹੋਈ ਸੀ ਰੋਡ, ਨਾਲੀਆਂ ਦੀ ਵੀ ਪ੍ਰੋਬਲਮ ਆ ਰਹੀ ਸੀ ਕਿ ਅਸੀਂ ਐਮਐਲਏ ਸਾਹਿਬ ਤੱਕ ਇਹ ਗੱਲ ਰੱਖੀ ਕਿ ਸਾਨੂੰ ਪ੍ਰੋਬਲਮ ਬਹੁਤ ਆ ਰਹੀ ਆ ਰੋਡ ਤੇ, ਤੇ ਉਹਨਾਂ ਨੇ ਪਹਿਲ ਦੇ ਆਧਾਰ ਤੇ ਇਹਨੂੰ, ਹਜੇ ਕਿ ਬਾਰਿਸ਼ ਦਾ ਵੀ ਮੌਸਮ ਸੀਗਾ ਕਿ ਉਹਦੇ ਕਰਕੇ ਥੋੜਾ ਡਿਲੇ ਹੁੰਦਾ ਗਿਆ, ਪਰ ਮਤਲਬ ਉਹਨਾਂ ਨੇ ਸਾਡੀ ਸੁਣਵਾਈ ਨੂੰ ਕਰਕੇ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕਰਵਾਇਆ। ਇਹ ਅੱਸੀ ਐਮਐਮ ਦੀ ਟਾਇਲ ਲੱਗ ਰਹੀ ਆ ਜੀ, ਜੋ ਪਹਿਲਾਂ ਲੱਗੀ ਹੋਈ ਆ ਉਹਦੇ ਚੋਂ ਵੀ ਯੂਜ਼ ਕੀਤੀ ਜਾਏਗੀ, ਜਿਹੜੀ ਟੁੱਟ ਭੱਜ ਗਈ ਆ ਉਹਦੇ 'ਚ ਨਵੀਂ ਲੱਗੇਗੀ, ਔਰ ਜਿਹੜੀਆਂ ਹੌਦੀਆਂ ਗੱਭੇ ਬਣੀਆਂ ਹੋਈਆਂ ਸੀਗੀਆਂ ਉਹ ਅਸੀਂ ਉਹਨਾਂ ਨੂੰ ਕਹਿ ਕੇ ਪਿੱਛੇ ਕਰਾ ਰਹੇ ਆ ਕਿ ਜਿਹੜੀ ਰੋਡ 'ਚ ਹੈਵੀ ਵਾਹੀਕਲ ਲੰਘਦੇ ਆ ਉਹਦੇ ਨਾਲ ਟੁੱਟ ਭੱਜ ਹੋ ਜਾਂਦੀਆਂ ਸੀ ਬਾਰ-ਬਾਰ, ਕਿ ਆਪਾਂ ਵੀ ਪ੍ਰੈਸ ਵਾਲੇ ਦਿਖਾਉਂਦੇ ਸੀਗੇ ਕਿ ਬਾਰ-ਬਾਰ ਉਹ ਪ੍ਰੋਬਲਮ ਆ ਰਹੀ ਆ, ਪਰ ਉਹਨੂੰ ਅਸੀਂ ਪੱਕੇ ਤੌਰ ਤੇ ਉਹਨੂੰ ਪਿੱਛੇ ਲਿਜਾ ਕੇ ਤੇ ਉਹਦਾ ਹੱਲ ਪ੍ਰੋਪਰ ਕਰਾ ਰਹੇ ਆ। ਪਰ ਅਸੀਂ ਮਾਰਕੀਟ ਨੂੰ ਵੀ ਕਹਿੰਦੇ ਆ ਥੋੜਾ ਜਿਹਾ ਟ੍ਰੈਫਿਕ ਦੀ ਪ੍ਰੋਬਲਮ ਆਂਦੀ ਪਈ ਆ, ਥੋੜੇ ਦਿਨ ਇਹਦਾ ਸਾਥ ਦਿਓ ਕਿ ਇਹਦਾ ਸੁੱਖ ਵੀ ਆਪਾਂ ਨੂੰ ਹੀ ਮਿਲਣਾ, ਔਰ ਪਾਣੀ ਦੀ ਇੱਥੇ ਬਿਲਕੁਲ ਵੀ ਇੱਕ ਪਰਸੈਂਟ ਦੀ ਕੰਪਲੇਂਟ ਨਹੀਂ ਆਊਗੀ। ਅਸੀਂ ਲੈਵਲ ਵੀ ਕੋਲ ਖੜ ਕੇ ਹੁੰਦਾ ਦਾ ਕਰਾ ਰਹੇ ਹਾਂ।
ਨਕੋਦਰ ਦੇ ਪ੍ਰੈਸ ਰਿਪੋਰਟਰ ਸਾਹਿਬਾਨ, ਤੁਹਾਡਾ ਬਹੁਤ ਧੰਨਵਾਦ। ਕਾਰਨ ਜਦੋਂ ਵੀ ਸਾਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਤੁਹਾਨੂੰ ਟਾਈਮ ਬੇ ਟਾਈਮ ਸੱਦਦੇ ਆ, ਉਹਦੇ ਲਈ ਸਾਡੀ ਆਮ ਆਦਮੀ ਪਾਰਟੀ ਸਮੂਹ ਟੀਮ ਵਿੱਚ city president, youth president, councillor Amrik Singh ji, ਅਸੀਂ ਸਾਰੇ ਤੁਹਾਡੇ ਧੰਨਵਾਦੀ ਆ। ਬੇਨਤੀ ਇਹ ਆ, ਇਹ ਇੱਕ ਨਗਰ ਕੌਂਸਲ ਦੀ ਜਿਹੜੀ ਇੱਕ ਰੋਡ ਆ, ਇੱਥੋਂ ਰੋਜ਼ਮਰਰਾ ਦੇ ਵਿੱਚੋਂ ਕਿੰਨੇ ਕੁ ਬੱਚੇ, ਕਿੰਨੇ ਕੁ ਲੋਕ ਆਪਣੀ ਜੌਬ ਤੇ ਜਾਂਦੇ ਆ। ਜੇ ਕੋਈ ਸਾਨੂੰ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਆ ਜਾਂ ਅਸੀਂ ਨੁਮਾਇੰਦੇ ਆ ਨਗਰ ਕੌਂਸਲ ਦੇ, ਤੇ ਸਾਡਾ ਆਪਣਾ ਫਰਜ਼ ਬਣਦਾ ਕਿਸੇ ਦੇ ਬਗੈਰ ਕਹੇ ਤੋਂ ਸਾਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਇੱਕ ਛੋਟਾ ਛੋਟਾ ਕੰਮ ਜਿਹੜਾ ਵਾ ਉਹ ਇੱਕ ਐਮਐਲਏ ਦੀ ਰਿਸਪੌਂਸਿਬਿਲਟੀ ਤੇ ਹੋਣਾ, ਉਹਨੇ ਇੰਨਾ ਵੱਡਾ ਹਲਕਾ ਸੰਭਾਲਣਾ। ਤੁਹਾਨੂੰ ਫੰਡਸ ਦੀ ਪ੍ਰੋਬਲਮ ਆ, ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਆ, ਤੁਸੀਂ ਦੱਸੋ, ਤੁਹਾਨੂੰ ਹਰ ਚੀਜ਼ ਮੁਹੱਈਆ ਕਰਨ ਨੂੰ ਤਿਆਰ ਆ। ਅੱਜ ਇੱਕ ਛੋਟਾ ਛੋਟਾ ਕੰਮ ਜੇ ਨ- ਕਿਸੇ ਦੀ ਗਲੀ ਬਲੌਕ ਆ, ਕੋਈ ਰੋਡ ਗਲੀ ਟੁੱਟੀ ਆ, ਜੇ ਅੱਜ ਜਿਸ ਤਰ੍ਹਾਂ ਦੱਸਿਆ ਸਾਡੇ ਸਰ ਅਮਰੀਕ ਸਿੰਘ ਜੀ ਨੇ, ਫੋਗਿੰਗ ਨਹੀਂ ਹੋ ਰਹੀ। ਹੁਣ ਜੇ ਫੋਗਿੰਗ ਦੀ ਗੱਲ ਕਰਦੇ ਆ ਤਾਂ ਫੋਗਿੰਗ ਕਿਹਨੇ ਅਰੇਂਜ ਕਰਨੀ ਹੈ? Who is responsible? Responsible ਤਾਂ ਨਗਰ ਕੌਂਸਲ ਆ। ਨਗਰ ਕੌਂਸਲ ਨੂੰ ਚਾਹੀਦਾ ਪ੍ਰੋਵਾਈਡ ਕਰੇ। ਔਰ ਜਿਹੜਾ ਇਹ ਕੱਲ੍ਹ ਨੂੰ ਕੋਈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕੱਲ੍ਹ ਨੂੰ ਕੋਈ ਸ਼ਹਿਰ 'ਚ ਮਹਾਮਾਰੀ ਫੈਲ ਜਾਂਦੀ ਆ, ਜ਼ਿੰਮੇਵਾਰੀ ਐਮਐਲਏ ਦੀ ਨਿਸ਼ਚਿਤ ਹੋ ਜਾਣੀ ਆ, ਪਰ ਕੌਣ ਆ ਥੱਲੇ, ਕੌਣ ਬੈਠਾ, ਜਿਹੜੀ ਟੀਮ ਬੈਠੀ ਆ, ਉਹਨਾਂ ਨੂੰ ਚਾਹੀਦਾ ਇਸ ਚੀਜ਼ ਵੱਲ ਧਿਆਨ ਦੇਣ। ਜੇ ਪਹਿਲਾਂ ਰੋਡ ਗਲੀਆਂ, ਜਿਸ ਤਰ੍ਹਾਂ ਪਤਾ ਬਾਰਿਸ਼ ਦਾ ਮੌਸਮ ਆ, ਕਿਹਨੇ ਸਾਫ਼ ਸਫਾਈ ਕਰਾਣੀ ਆ ਰੋਡ ਗਲੀਆਂ ਦੀ? ਨਗਰ ਕੌਂਸਲ ਨੇ। ਇਹ ਉਹਨਾਂ ਨੂੰ ਚਾਹੀਦਾ ਆਪਣੀ ਰਿਸਪੌਂਸਿਬਿਲਟੀ ਲੈਣ ਔਰ ਬਣਦਾ ਕੰਮ ਕਰਨ। ਜੇ ਕੋਈ ਸਾਡੇ ਲਾਇਕ, ਜੇ ਉਹਨਾਂ ਕੋਲ ਕੋਈ ਪ੍ਰੋਬਲਮ ਆ ਤਾਂ ਐਮਐਲਏ ਦਾ, ਐਮਐਲਏ ਸਾਹਿਬ ਜਿੱਤੇ ਬੇਸ਼ੱਕ ਆਮ ਆਦਮੀ ਪਾਰਟੀ ਦੇ ਹੈ, ਤਾਂ ਸਾਰੇ ਨਕੋਦਰ ਦੇ ਐਮਐਲਏ ਨਾ। ਕੌਣ- ਇਹ ਕਿਉਂ ਸੋਚ ਕੇ ਬੈਠ ਗਏ ਵੀ ਇਹ ਸਾਡੀ ਪਾਰਟੀ ਦੇ ਨਹੀਂ? ਉਹਨਾਂ ਨੇ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਵੀ ਇਹ ਸਾਡੀ ਪਾਰਟੀ ਦੇ ਐਮਸੀ ਨਹੀਂ। ਉਹ ਤਾਂ ਕਹਿੰਦੇ ਨਗਰ ਕੌਂਸਲ ਮੇਰਾ ਸਾਥ ਦੇਵੇ, ਮੈਨੂੰ ਜੋ ਕਹੇ ਮੈਂ ਉਹਨਾਂ ਦੇ ਨਾਲ ਖੜਨ ਨੂੰ ਤਿਆਰ ਹਾਂ।
ਕੋਹਲੀ ਸਾਹਿਬ, ਕਾਂਗਰਸ ਦੇ ਐਮਸੀ ਤਾਂ ਹੈਗੇ ਆ।
ਠੀਕ ਹੈ ਜੀ।
ਪਰ ਜਿਹੜੇ ਈਓ ਸਾਹਿਬ ਹੈਗੇ ਆ, ਉਹ ਤਾਂ ਸਰਕਾਰ ਦੇ ਹੀ ਆ।
ਕੋਈ ਨਹੀਂ, ਸਰ- ਉਹ ਤਾਂ ਸਰਕਾਰੀ ਨੁਮਾਇੰਦਾ ਵਾ, ਉਹਨੇ ਕੰਮ ਤਾਂ ਕਰਨਾ ਹੀ ਆ ਨਾ, ਚਾਹੇ ਉਹ ਕਾਂਗਰਸ ਦਾ ਆ ਕੇ ਬੰਦਾ ਕਵੇ, ਚਾਹੇ ਆਪ ਦਾ ਕਵੇ, ਚਾਹੇ ਅਕਾਲੀ ਦਾ। ਇਹ ਥੋੜੀ ਵੀ ਕਿਤੇ ਐਮਐਲਏ ਸਾਹਿਬ ਨੇ ਉਹਨਾਂ ਨੂੰ ਮਨਾ ਕੀਤਾ ਵੀ ਇਹਨਾਂ ਦੇ ਕੰਮ ਨਹੀਂ ਕਰਨੇ। ਉਲਟਾ ਸੀਗਾ ਐਮਐਲਏ ਸਾਹਿਬ ਦੇ ਬੰਦੇ ਦੇ ਕੰਮ ਨਹੀਂ ਹੋ ਰਹੇ। ਅਹ ਜੋ ਸਾਨੂੰ ਪਤਾ ਲੱਗਾ ਨਗਰ ਕੌਂਸਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਜੇ ਇਹਨਾਂ ਦਾ ਕੋਈ ਬੰਦਾ ਕੰਮ ਕਰਵਾਉਣ ਲਈ ਆਉਂਦਾ ਤਾਂ ਕੰਮ ਨਹੀਂ ਹੋਣਾ।
ਉਹਦਾ ਜ਼ਿੰਮੇਵਾਰ ਜਿਹੜਾ ਈਓ ਵੀ ਹੈਗਾ?
ਨਹੀਂ, ਕੋਈ ਜ਼ਿੰਮੇਵਾਰੀ ਨਹੀਂ, ਉਹ ਤਾਂ ਸੀਟ ਦੇ ਉੱਤੇ ਬੈਠਾ ਵਾ। ਜੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਤਾਂ ਈਓ ਸਾਹਿਬ ਨੂੰ ਕੋਈ ਤੁਸੀਂ ਇਹ ਜਿਹੜਾ ਸਵਾਲ ਤੁਸੀਂ ਮੈਨੂੰ ਕੀਤਾ ਨਾ, ਇਹ ਜਾ ਕੇ ਵਧੀਆ ਤਰੀਕਾ ਆ ਵੀ ਈਓ ਸਾਹਿਬ ਨੂੰ ਪੁੱਛੋ ਵੀ ਤੁਹਾਨੂੰ ਤਾਂ ਨਹੀਂ ਕਿਸੇ ਨੇ ਰੋਕਿਆ ਜਾਂ ਐਮਐਲਏ ਸਾਹਿਬ ਨੇ ਰੋਕਿਆ। ਉਹਨਾਂ ਦਾ ਅਸੀਂ ਯਕੀਨ ਦਿਵਾਉਂਦੇ ਆ, ਐਮਐਲਏ ਸਾਹਿਬ ਸਾਡੇ ਜਿਹੜੇ ਆ ਉਹ ਕੰਮਾਂ 'ਚ ਕਰਵਾਉਣ 'ਚ ਵਿਸ਼ਵਾਸ ਰੱਖਦੇ, ਨਾ ਕਿ ਰੋਕਣ 'ਚ ਵਿਸ਼ਵਾਸ ਰੱਖਦੇ। ਜੇ ਕੋਈ ਸਮਾਜ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਤਰੁੱਟੀਆਂ ਆਉਂਦੀਆਂ, ਜਾਂ ਜਿਸ ਤਰ੍ਹਾਂ ਆਹ ਰੋਡ ਬਲੌਕ ਆ, ਹੁਣ ਜਿਸ ਤਰ੍ਹਾਂ ਇਹਨਾਂ ਨੇ ਕੁਐਸਚਨ ਕੀਤਾ, ਕੱਲ੍ਹ ਨੂੰ ਕੋਈ ਕੈਜੁਅਲਟੀ ਹੋ ਜਾਂਦੀ ਆ, who is responsible? ਤੇ ਨਗਰ ਕੌਂਸਲ ਜ਼ਿੰਮੇਵਾਰ ਆ। ਨਗਰ ਕੌਂਸਲ ਕਿੱਥੇ ਖੜੀ ਆ? ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਆ, ਉਹ ਨੁਮਾਇੰਦੇ ਚੁਣ ਕੇ ਆਏ ਆ, ਲੋਕਾਂ ਨੇ ਉਹਨਾਂ ਨੂੰ ਚੁਣ ਕੇ ਇੱਥੇ ਭੇਜਿਆ ਹੈਗਾ।
ਆ ਦੇਖੋ, ਤੁਹਾਡਾ ਇੱਕ ਆਪਣਾ ਅੱਧਾ ਘੰਟਾ ਹੋ ਗਿਆ ਤੇ ਨੂੰ ਕੋਈ ਵੀ ਪੁਲਿਸ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕਮੇਟੀ ਵੱਲੋਂ ਨਹੀਂ ਆਇਆ ਸਾਹਿਬ ਕਬਜ਼ੇ ਕਰਾਉਣ ਨੂੰ।
ਪਹਿਲਾਂ ਵੀ ਅਸੀਂ ਪੁਲਿਸ ਵਾਲਿਆਂ ਨੂੰ ਬੇ- ਬੇਨਤੀ ਕੀਤੀ ਸੀ, ਮ- ਮਹਿੰਦਰ ਸਾਹਿਬ ਦੀ ਨਹੀਂ, ਮਹਿੰਦਰ ਸਾਹਿਬ ਦੀ ਗੱਲ ਹੋਈ ਹੈ, ਕੋਈ ਨਹੀਂ, ਅਸੀਂ ਇਹ ਜੋੜਾ ਹੈਗਾ।
ਤੁਹਾਡੇ ਕਹਿਣ ਤੇ ਸਰ ਆਏ ਤਾਂ ਲੋਕਾਂ ਨੇ ਕਿਹਾ ਤੇ ਕੀ ਆਣਾ ਦੁਕਾਨ
ਦੇਖੋ, ਜਦੋਂ ਆਪਾਂ ਘਰ ਦੇ ਵਿੱਚ ਵੀ ਕੋਈ ਰਿਪੇਅਰ ਦਾ ਕੰਮ ਕਰਦੇ ਆ ਤਾਂ ਇਨਕਨਵੀਨੀਅੰਸ ਆਪਾਂ ਨੂੰ ਹੁੰਦੀ ਆ, ਸਮਾਨ ਇੱਧਰ ਉੱਧਰ ਚੱਕ ਕੇ ਰੱਖਣਾ ਪੈਂਦਾ, ਪਰ ਅਸੀਂ ਪਬਲਿਕ ਕੋਲ ਇਸ ਗੱਲ ਲਈ ਅਹ, ਸ਼ਮਾ ਜਾਚਨਾ ਮੰਗਦੇ ਆ। ਜੇ ਤੁਹਾਨੂੰ ਉਹਨਾਂ ਨੂੰ ਪ੍ਰੋਬਲਮ, ਥੋੜੀ ਦੇਰ ਲਈ ਸਬਰ ਕਰ ਲੈਣ, ਉਹਨਾਂ ਦੇ ਬੱਚਿਆਂ ਨੇ ਸਮੂਥਲੀ ਇੱਥੋਂ ਲੰਘਣਾ ਵਾ, ਜਿੱਦਾਂ ਰੋਡ ਗਲੀਆਂ ਠੀਕ ਹੋ ਜਾਣੀਆਂ, ਸਾਰਾ ਕੁਝ ਉਹਨਾਂ ਵੱਲੋਂ ਹੀ ਕਰ ਰਹੇ ਹਾਂ ਅਸੀਂ। ਅਸੀਂ ਉਹਨਾਂ ਕੋਲ ਇਸ ਚੀਜ਼ ਦੀ ਮਾਫੀ ਵੀ ਮੰਗਦੇ ਆ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ।
ਮੋਦੀ ਸਾਹਿਬ,
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਬਿਆਲੀ ਸੋਲਾਂ ਛੇ ਸੌ ਉਣੱਤਰ।